ਲਓ ਜੀ ਸੰਗਤੋ, ਆ ਚੁੱਕੇ ਆ ਪਿਓਰ ਮਸਲੀਨ ਕਾਟਨ ਦੇ ਸੂਟ, ਟਾਈ ਐਂਡ ਡਾਈ, ਟਿਕਟਾਂ ਤੇ ਮਾਲ ਵਿਕ ਰਿਹਾ ਸਾਰੇ ਪੰਜਾਬ ਦੀ, ਰੇਟ ਦੀ ਫੁੱਲ ਬਟਾ ਫੁੱਲ ਗਾਰੰਟੀ। ਲੈ ਜਾਓ, ਮੇਲਾ ਲੱਗਿਆ ਪਿਆ ਪੰਡਤਾਂ ਦੀ ਹੱਟੀ ਤੇ। ਸਿੰਗਲ ਪੀਸ ਹੈਗਾ ਪੰਜ ਸੌ ਰੁਪਏ ਦਾ, ਨੌਂ ਸੌ ਦੇ ਦੋ। ਮੈਂ ਕਿਹਾ ਜੀ ਲੁੱਟ ਪਈ ਪਈ ਆ। ਦੁਪੱਟਾ ਚੈੱਕ ਕਰ ਲਓ, ਇੱਕ ਹੀ ਖੁੱਲਣਾ, ਬਾਕੀ ਨਹੀਂ ਖੁੱਲਣੇ। ਢਾਈ ਢਾਈ ਮੀਟਰ ਦੇ, ਤਿੰਨ ਤਿੰਨ ਮੀਟਰ ਦੇ ਦੁਪੱਟੇ ਲੱਗੇ ਆ ਵੱਡੇ। ਟਾਈ ਐਂਡ ਡਾਈ ਸੂਟ ਆ ਪੰਜ ਸੌ ਰੁਪਏ ਦਾ ਇੱਕ, ਨੌਂ ਸੌ ਦੇ ਦੋ ਤੇ ਬਿਆਲੀ ਸੌ ਪੰਜਾਹ ਰੁਪਏ ਦੇ ਦਸ ਸੂਟ ਦੇਣੇ ਆ। ਦਸ ਸੂਟ ਓਪਨ ਚੈਲੰਜ ਆ ਹੋਲਸੇਲ ਦੇ ਵਿੱਚ, ਬਿਆਲੀ ਸੌ ਪੰਜਾਹ ਦੇ ਦਸ ਸੂਟ। ਸਕਰੀਨਸ਼ਾਟ ਕਰੋ, ਜਲਦੀ ਜਲਦੀ ਬੁੱਕ ਕਰਾ ਦਿਓ। ਟਿਕਟਾਂ ਤੇ ਮਾਲ ਵਿਕਦਾ, ਕੱਪੜਾ ਦੇਸੀ ਘਿਓ, ਪਿਓਰ ਮਸਲੀਨ ਕਾਟਨ ਦਾ ਸੂਟ ਆ ਜੀ। ਵਾਹ ਜੀ ਵਾਹ, ਮੇਲੇ ਲੱਗ ਚੁੱਕੇ ਆ ਪੰਡਤਾਂ ਦੀ ਹੱਟੀ ਤੇ। ਲੁੱਟ ਤੋਂ ਬਚੋ, ਠੱਗੀ ਤੋਂ ਬਚੋ, ਲਟੇਰਿਆਂ ਤੋਂ ਬਚੋ। ਲੁੱਟਣ ਨੂੰ ਫਿਰਦੇ ਆ, ਟੀਕਾ ਲਾਉਣ ਨੂੰ ਫਿਰਦੇ ਆ, ਸਾਰਿਆਂ ਤੋਂ ਬਚ ਕੇ ਚੱਲਣਾਗਾ। ਆਜੋ ਗਲੀਆਂ 'ਚ, ਪਿੱਛੇ ਨਾ ਖੜ ਜਿਓ, ਸਭ ਲਟੇਰੇ ਬੈਠੇ ਪਿੱਛੇ ਲਟੇਰੇ। ਲਓ ਜੀ ਲਓ, ਪੰਜ ਸੌ ਦਾ ਇੱਕ, ਨੌਂ ਸੌ ਦੇ ਦੋ ਤੇ ਬਿਆਲੀ ਸੌ ਪੰਜਾਹ ਦੇ ਦਸ ਸੂਟ ਪੰਡਤਾਂ ਦੀ ਹੱਟੀ ਤੇ ਮਿਲਣੇ ਆ। ਫਾਇਦੇ ਹੋਣੇ ਆ, ਇੱਕੋ ਇੱਕ ਦੁਕਾਨ ਪੰਡਤਾਂ ਦੀ ਹੱਟੀ। ਰੇਟ ਦੱਸਾਂਗੇ ਨਾਲ ਹੋਲਸੇਲ ਦੇ। ਚੱਕ ਲਓ ਤੇ ਭੈਣਾਂ ਦੇ ਹੋ ਰਿਹਾ ਫਾਇਦੇ। ਮੈਂ ਕਹਣਾ ਜੀ ਰੀਸਾਂ ਕਰਨ ਵਾਲੇ ਕਰੀ ਜਾਣਗੇ, ਅਸਲ ਅਸਲ ਹੁੰਦੀ ਆ। ਲਓ ਜੀ, ਕਰੀ ਉਹਨੇ ਕਾਪੀਆਂ ਕਰਨੀਆਂ ਗੀਆਂ। ਮੈਂ ਕਹਿਣਾ ਜੀ ਚੈਲੰਜ ਆ ਸਾਰੇ ਪੰਜਾਬ ਦੀ, ਰੇਟ ਦੀ ਫੁੱਲ ਬਟਾ ਫੁੱਲ ਗਾਰੰਟੀ। ਬਿਆਲੀ ਸੌ ਪੰਜਾਹ ਦੇ ਦਸ ਸੂਟ ਦੇ ਨਾਲ ਤੇਰਾਂ ਢੇਰ ਮਾਰ ਕੇ ਆਉਣਾ ਬਈ। ਪਰਲੇ ਪਾਸੇ ਵਾਧੂ ਮਾਲ ਆ ਚੁੱਕਿਆ ਪੰਡਤਾਂ ਦੀ ਹੱਟੀ ਦੇ। ਮੈਂ ਕਿਹਾ ਫਾਇਦੇ ਹੋ ਰਹੇ ਭੈਣ ਭਰਾਵਾਂ ਦੇ, ਮੇਲੇ ਲੱਗ ਚੁੱਕੇ ਆ।